ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਭੈਣ ਭਰਾ ਕਹਿੰਦੇ ਹਨ ਕਿ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਜੋ ਕਹਿੰਦੇ ਹਨ ਕਿ ਸਾਨੂੰ ਗੁਰਬਾਣੀ ਦਾ ਪਾਠ ਕਰਨ ਦੇ ਲਈ ਸਮਾਂ ਹੀ ਨਹੀਂ ਮਿਲਦਾ, ਤਾਂ ਸਾਧ ਸੰਗਤ ਜੀ, ਮਹਾਂਪੁਰਖ ਉਹਨਾਂ ਨੂੰ ਬਹੁਤ ਵਧੀਆ ਜੁਗਤ ਦੱਸਦੇ ਹਨ। ਤਾਂ ਫਿਰ ਘੱਟੋ ਘੱਟ ਦਿਨ ਦੇ ਵਿੱਚ ਇਹ ਇੱਕ ਸ਼ਬਦ ਜ਼ਰੂਰ ਬੋਲ ਦਿਆ ਕਰੋ, ਇਹਨਾਂ ਦੋ ਪੰਕਤੀਆਂ ਦਾ ਜਾਪ ਜ਼ਰੂਰ ਕਰਿਆ ਕਰੋ। ਇਹਨਾਂ ਦੇ ਨਾਲ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਕਿਉਂਕਿ ਇਹਨਾਂ ਦੋ ਪੰਕਤੀਆਂ ਦੇ ਵਿੱਚ ਬ੍ਰਹਿਮੰਡ ਦੇ ਸਾਰੇ ਹੀ ਸੁੱਖ ਲੁਕੇ ਹਨ। ਤੁਹਾਡੀ ਜ਼ਿੰਦਗੀ ਵਿੱਚ ਬੜੀ ਸੋਹਣੀ ਸਵੇਰ ਹੋ ਜਾਵੇਗੀ, ਤੁਹਾਡਾ ਜੀਵਨ ਬਦਲ ਜਾਵੇਗਾ, ਤੁਹਾਡਾ ਹਰ ਕੰਮ ਨੇਪਰੇ ਚੜ੍ਹੇਗਾ ਅਤੇ ਤੁਹਾਡਾ ਮਨ ਵੀ ਗੁਰਬਾਣੀ ਦੇ ਵਿੱਚ ਲੱਗੇਗਾ। ਤੁਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਓਗੇ ਤੇ ਤੁਹਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪਵੇਗੀ। ਸੰਤ ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਆ ਵੀ ਗਿਆ ਹੈ ਤਾਂ ਉਹ ਮਾੜਾ ਸਮਾਂ ਵੀ ਤੁਹਾਡਾ ਟਲ ਜਾਵੇਗਾ। ਇੰਨੀ ਤਾਕਤ ਰੱਖਦੀਆਂ ਹਨ ਇਹ ਦੋ ਪੰਕਤੀਆਂ। ਇਹਨਾਂ ਦੋ ਪੰਕਤੀਆਂ ਦੇ ਵਿੱਚ, ਇਹਨਾਂ ਸ਼ਬਦਾਂ ਦੇ ਵਿੱਚ ਕਿੰਝ ਸ਼ਬਦ ਸਾਡੇ ਤੇ ਕਿਰਪਾ ਕਰਦੇ ਹਨ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਖੀ ਵੀ ਸਾਂਝੀ ਕਰਦੇ ਹਾਂ। ਇਹ ਸਾਖੀ ਨੂੰ ਸੁਣਨ ਤੋਂ ਬਾਅਦ ਤੁਸੀਂ ਸਮਝ ਜਾਵੋਗੇ ਕਿ ਇਹ ਪੰਕਤੀਆਂ ਤੁਹਾਡੇ ਲਈ ਕਿੰਨੀਆਂ ਲਾਭਦਾਇਕ ਹੋ ਸਕਦੀਆਂ ਹਨ। ਕਹਿੰਦੇ ਹਨ ਕਿ ਲਾਹੌਰ ਦੇ ਵਿੱਚ ਇੱਕ ਵੈਦ ਹਕੀਮ ਰਿਹਾ ਕਰਦਾ ਸੀ। ਉਹ ਵੈਦ ਦੇ ਕੋਲ ਦੁਨੀਆ ਦੇ ਸਾਰੇ ਹੀ ਸੁੱਖ ਸਨ, ਭਾਵ ਕਿ ਉਹ ਜ਼ਿੰਦਗੀ ਦੇ ਵਿੱਚ ਕੋਈ ਉਸ ਨੂੰ ਦੁੱਖ ਤਕਲੀਫ ਨਹੀਂ ਸੀ ਤੇ ਉਹਦੇ ਘਰ ਦੇ ਵਿੱਚ ਸਾਰੇ ਹੀ ਸੁੱਖ ਪਦਾਰਥ ਸਨ। ਉਹਦੇ ਬੱਚੇ, ਉਹਦੀ ਪਤਨੀ ਤੇ ਉਹਦਾ ਬਹੁਤ ਆਦਰ ਸਤਿਕਾਰ ਕਰਦੇ ਸਨ ਸਾਰੇ। ਘਰ ਦੇ ਵਿੱਚ ਉਹਦੇ ਸੁੱਖ ਸ਼ਾਂਤੀ ਤੇ ਪ੍ਰੇਮ ਇਤਫਾਕ ਸੀ। ਕਹਿੰਦੇ ਉਸ ਵੈਦ ਨੂੰ ਇੰਨਾ ਕੁ ਜ਼ਿਆਦਾ ਮਾਣ ਮਿਲਦਾ, ਸਨਮਾਨ ਮਿਲਦਾ ਸੀ ਕਿ ਉਹ ਜਿੱਥੇ ਵੀ ਜਾਂਦਾ ਸੀ ਉਹਦੀ ਵਾਹ ਵਾਹ ਹੁੰਦੀ ਸੀ ਤੇ ਸਾਰੇ ਉਸਦਾ ਸਤਿਕਾਰ ਕਰਦੇ ਸਨ। ਭਾਵ ਕਿ ਮਾਲਕ ਦਾ ਦਿੱਤਾ ਹੋਇਆ ਸਭ ਕੁਝ ਉਸਦੇ ਕੋਲ ਸੀ, ਪਰ ਉਹ ਵੈਦ ਫਿਰ ਵੀ ਖੁਸ਼ ਨਹੀਂ ਸੀ। ਉਸਦਾ ਮਨ ਹਮੇਸ਼ਾ ਹੀ ਉਦਾਸ ਰਹਿੰਦਾ ਸੀ। ਉਹਦੇ ਮਨ ਦੇ ਵਿੱਚ ਇੱਕ ਖਾਲੀਪਣ ਰਹਿੰਦਾ ਸੀ। ਕਹਿੰਦੇ ਉਹ ਖੁਦ ਵੈਦ ਡਾਕਟਰ ਸੀ, ਰੋਗੀਆਂ ਦਾ ਇਲਾਜ ਕਰਦਾ ਸੀ, ਪਰ ਆਪਣੇ ਇਸ ਦੁੱਖ ਦਾ, ਰੋਗ ਦਾ ਇਲਾਜ ਉਹਦੇ ਕੋਲ ਕੋਈ ਵੀ ਨਹੀਂ ਸੀ। ਇਸ ਦੇ ਕਰਕੇ ਉਹਨੇ ਕਈਆਂ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਤੇ ਕਈਆਂ ਤੋਂ ਸਲਾਹ ਵੀ ਲਈ ਕਿ ਮੇਰਾ ਮਨ ਬਹੁਤ ਜ਼ਿਆਦਾ ਅਸ਼ਾਂਤ ਰਹਿੰਦਾ ਹੈ, ਦੁਖੀ ਰਹਿੰਦਾ ਹੈ, ਇਸ ਮਨ ਨੂੰ ਮੈਂ ਕਿਵੇਂ ਸ਼ਾਂਤ ਕਰਾਂ, ਕੋਈ ਮੈਨੂੰ ਹੱਲ ਦੱਸ ਦੇਵੇ। ਤਾਂ ਕਹਿੰਦੇ ਉਹਨੂੰ ਕਈ ਲੋਕਾਂ ਨੇ ਬਹੁਤ ਸਾਰੇ ਤਰੀਕੇ ਦੱਸੇ, ਇਸ ਤਰੀਕੇ ਦੇ ਨਾਲ ਮਨ ਸ਼ਾਂਤ ਹੋ ਸਕਦਾ ਹੈ। ਹਰ ਇੱਕ ਨੇ ਆਪੋ ਆਪਣੇ ਵਿਚਾਰ ਦੱਸੇ, ਆਪੋ ਆਪਣੀਆਂ ਸਲਾਹਾਂ ਦੱਸੀਆਂ।
ਉਸ ਵੈਦ ਨੂੰ ਫਿਰ ਵੀ ਕੋਈ ਵੀ ਫਰਕ ਨਾ ਪਿਆ, ਪਰ ਉਸ ਦਾ ਮਨ ਅਜੇ ਵੀ ਅਸ਼ਾਂਤ ਰਹਿੰਦਾ ਸੀ। ਕਹਿੰਦੇ ਇੱਕ ਦਿਨ ਚੰਗੀ ਕਿਸਮਤ ਕਰਕੇ ਉਹਦਾ ਮੇਲ ਆਪਣੇ ਇੱਕ ਪੁਰਾਣੇ ਦੋਸਤ ਦੇ ਨਾਲ ਹੋ ਗਿਆ, ਜੋ ਕਿ ਦੋਸਤ ਕਲਗੀਧਰ ਪਾਤਸ਼ਾਹ ਜੀ ਦਾ ਸਿੱਖ ਸੀ। ਕਹਿੰਦੇ ਜਦੋਂ ਵੈਦ ਜੀ ਉਹ ਸਿੱਖ ਨੂੰ ਮਿਲੇ ਤਾਂ ਆਪਣੇ ਮਨ ਦਾ ਸਾਰਾ ਹਾਲ ਆਪਣੇ ਦੋਸਤ ਨੂੰ ਵੀ ਦੱਸਿਆ। ਉਹ ਸਿੱਖ ਨੂੰ ਦੱਸਿਆ ਕਿ ਮੇਰੇ ਕੋਲ ਦੁਨੀਆ ਦੀ ਹਰ ਚੀਜ਼ ਹੈ, ਹਰ ਸੁੱਖ ਹੈ, ਪਰ ਫਿਰ ਵੀ ਪਤਾ ਨਹੀਂ ਕੀ ਗੱਲ ਮੇਰਾ ਮਨ ਖੁਸ਼ ਨਹੀਂ ਰਹਿੰਦਾ, ਮਨ ਉਦਾਸ ਰਹਿੰਦਾ ਹੈ, ਖਾਲੀ ਖਾਲੀ ਜਿਹਾ ਰਹਿੰਦਾ ਹੈ। ਕਹਿੰਦੇ ਉਹ ਸਿੱਖ ਨੇ ਕਿਹਾ ਕਿ ਭਾਈ, ਤੇਰੇ ਇਸ ਦੁੱਖ ਰੋਗ ਦਾ ਮੇਰੇ ਕੋਲ ਹੱਲ ਨਹੀਂ ਹੈ, ਪਰ ਹਾਂ ਮੈਂ ਤੈਨੂੰ ਐਸੀ ਜਗ੍ਹਾ ਦੱਸਦਾ ਹਾਂ ਜਿੱਥੇ ਤੈਨੂੰ ਤੇਰੀ ਹਰ ਮੁਸ਼ਕਲ ਦਾ ਹੱਲ ਮਿਲ ਜਾਵੇਗਾ। ਕਹਿੰਦੇ ਉਹ ਵੈਦ ਜੀ ਨੇ ਕਿਹਾ ਕਿ ਭਾਈ, ਉਹ ਕਿਹੜੀ ਜਗ੍ਹਾ ਹੈ? ਕਹਿੰਦੇ ਕਿ ਸਿੱਖ ਨੇ ਕਿਹਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੈ ਅਤੇ ਇਸ ਵੇਲੇ ਉਹਨਾਂ ਦੀ ਦਸਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹਨ। ਕਹਿੰਦੇ ਉਹ ਸਿੱਖ ਵੈਦ ਜੀ ਨੂੰ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਲੈ ਗਿਆ। ਵੈਦ ਜੀ ਨੇ ਆਪਣੇ ਦਿਲ ਦਾ ਹਾਲ ਗੁਰੂ ਜੀ ਨੂੰ ਦੱਸਿਆ ਕਿ ਗੁਰੂ ਸਾਹਿਬ ਜੀ, ਮਾਲਕ ਦਾ ਦਿੱਤਾ ਸਭ ਕੁਝ ਮੇਰੇ ਕੋਲ ਹੈ, ਦੁਨੀਆ ਦੇ ਸਾਰੇ ਹੀ ਸੁੱਖ ਪਦਾਰਥ ਮੇਰੇ ਕੋਲ ਹਨ, ਘਰ ਪਰਿਵਾਰ ਵਿੱਚ ਵੀ ਸੁੱਖ ਸ਼ਾਂਤੀ ਹੈ, ਬੱਚੇ ਮੇਰੇ ਕਹਿਣੇ ਦੇ ਵਿੱਚ ਹਨ, ਪਤਨੀ ਵੀ ਬਹੁਤ ਆਦਰ ਸਤਿਕਾਰ ਕਰਦੀ ਹੈ, ਲੋਕ ਵੀ ਮਾਣ ਸਤਿਕਾਰ ਕਰਦੇ ਹਨ, ਪਰ ਫਿਰ ਵੀ ਮਨ ਮੇਰਾ ਖੁਸ਼ ਨਹੀਂ ਹੈ। ਕਹਿੰਦੇ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਤੂੰ ਕਿਸੇ ਦਾ ਮਾੜਾ ਕੀਤਾ ਹੋਵੇਗਾ ਤਾਂ ਤੇਰਾ ਮਨ ਅਸ਼ਾਂਤ ਰਹਿੰਦਾ ਹੈ, ਬੇਚੈਨ ਰਹਿੰਦਾ ਹੈ। ਕਹਿੰਦੇ ਉਹ ਵੈਦ ਨੇ ਕਿਹਾ ਕਿ ਹੁਣ ਨਹੀਂ ਗੁਰੂ ਸਾਹਿਬ ਜੀ, ਮੈਂ ਤਾਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕੀਤਾ। ਕਹਿੰਦੇ ਸੱਚੇ ਪਾਤਸ਼ਾਹ ਜੀ ਨੇ ਉਹ ਵੈਦ ਜੀ ਨੂੰ ਸਮਝਾਉਣਾ ਕੀਤਾ ਤੇ ਕਿਹਾ ਕਿ ਭਾਈ, ਇੱਕ ਇਨਸਾਨ ਦੂਸਰੇ ਇਨਸਾਨ ਦਾ ਪੰਜ ਤਰੀਕਿਆਂ ਦੇ ਨਾਲ ਨੁਕਸਾਨ ਕਰ ਸਕਦਾ ਹੈ। ਪਹਿਲਾਂ ਆਪਣੇ ਮਨ ਰਾਹੀਂ, ਜਿਵੇਂ ਮਨ ਦੇ ਵਿੱਚ ਕਿਸੇ ਦੇ ਬਾਰੇ ਮਾੜਾ ਸੋਚਣਾ, ਮਨ ਦੇ ਵਿੱਚ ਕਿਸੇ ਦਾ ਨੁਕਸਾਨ ਕਰਨਾ, ਕਿਸੇ ਦਾ ਮਾੜਾ ਚਾਹੁਣਾ, ਇਹਦੇ ਨਾਲ ਮਾੜਾ ਹੋ ਜਾਵੇ, ਭਾਵ ਕਿ ਕਿਸੇ ਬਾਰੇ ਮਾੜੀ ਸੋਚ ਰੱਖਣਾ। ਦੂਸਰਾ, ਆਪਣੇ ਹੱਥੀਂ ਕਿਸੇ ਦਾ ਮਾੜਾ ਕਰ ਦੇਣਾ। ਉਸ ਤੋਂ ਬਾਅਦ ਵੀ ਆਪਣੇ ਗਿਆਨ ਦੇ ਨਾਲ ਕਿਸੇ ਦਾ ਮਾੜਾ ਕਰਨਾ, ਕਿਸੇ ਨੂੰ ਮਾੜੀ ਸਲਾਹ ਦੇ ਦੇਣੀ, ਕਿਸੇ ਨੂੰ ਮਾੜੀ ਜਾਣਕਾਰੀ ਦੇਣੀ ਜਾਂ ਫਿਰ ਕਿਸੇ ਨੂੰ ਕਿਸੇ ਤਰੀਕੇ ਨਾਲ ਭੜਕਾਉਣਾ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਕਿਹਾ, ਕਿਸੇ ਮੰਤਰ ਦੀ ਸਿੱਧੀ ਦੇ ਨਾਲ ਜਿਵੇਂ ਕੋਈ ਐਸੀ ਗਿਆਨ ਦੀ ਪ੍ਰਾਪਤੀ ਕਰ ਲੈਣੀ ਅਤੇ ਉਹ ਗਿਆਨ ਨੂੰ ਕਿਸੇ ਦਾ ਮਾੜਾ ਕਰਨ ਦੇ ਵਿੱਚ ਵਰਤਣਾ, ਕਿਸੇ ਦਾ ਮਾੜਾ ਹੋਵੇ। ਪਰ ਜਦੋਂ ਅਸੀਂ ਮਨ ਰਾਹੀਂ, ਹੱਥਾਂ ਰਾਹੀਂ, ਆਪਣੇ ਗਿਆਨ ਦੇ ਰਾਹੀਂ, ਆਪਣੀ ਬੁੱਧੀ ਦੇ ਰਾਹੀਂ ਜਾਂ ਫਿਰ ਆਪਣੇ ਬੋਲਾਂ ਦੇ ਰਾਹੀਂ ਕਿਸੇ ਦਾ ਮਾੜਾ ਕਰਦੇ ਹਾਂ, ਕਿਸੇ ਦਾ ਦਿਲ ਦੁਖਾਉਂਦੇ ਹਾਂ। ਕਈ ਵਾਰ ਆਪਾਂ ਕਿਸੇ ਨੂੰ ਐਸੇ ਕੌੜੇ ਬੋਲ ਬੋਲ ਦਿੰਦੇ ਹਾਂ ਜਿਹਦੇ ਨਾਲ ਸਾਹਮਣੇ ਵਾਲੇ ਦਾ ਹਿਰਦਾ ਦੁਖੀ ਹੁੰਦਾ ਹੈ, ਮਨ ਦੁਖੀ ਹੁੰਦਾ ਹੈ, ਪਰ ਅਸੀਂ ਉਹਨੂੰ ਮਾੜਾ ਸਮਝਦੇ ਹੀ ਨਹੀਂ, ਭਾਵ ਕਿ ਸਾਨੂੰ ਗਿਆਨ ਹੀ ਨਹੀਂ ਕਿ ਆਪਾਂ ਕਿਸ ਹਿਸਾਬ ਦੇ ਨਾਲ ਕਿਸੇ ਦਾ ਮਾੜਾ ਕਰ ਸਕਦੇ ਹਾਂ। ਸਾਨੂੰ ਤਾਂ ਲੱਗਦਾ ਹੈ ਕਿ ਅਸੀਂ ਸਿਰਫ ਕਿਸੇ ਦਾ ਹੱਥੀਂ ਮਾੜਾ ਕਰ ਸਕਦੇ ਹਾਂ, ਪਰ ਨਹੀਂ। ਇਹ ਪੰਜ ਤਰੀਕਿਆਂ ਦੇ ਨਾਲ ਗੁਰੂ ਸਾਹਿਬ ਕਹਿੰਦੇ ਹਨ ਕਿ ਇੱਕ ਇਨਸਾਨ ਦੂਸਰੇ ਇਨਸਾਨ ਦਾ ਮਾੜਾ ਕਰ ਸਕਦਾ ਹੈ। ਕਹਿੰਦੇ ਜਦੋਂ ਗੁਰੂ ਸਾਹਿਬ ਜੀ ਨੇ ਇੰਜ ਸਮਝਾਇਆ ਤਾਂ ਉਹ ਵੈਦ ਕਹਿਣ ਲੱਗਾ, ਪਾਤਸ਼ਾਹ, ਹੋਰ ਤਾਂ ਮੈਂ ਕਦੇ ਵੀ ਕਿਸੇ ਤਰੀਕੇ ਦੇ ਨਾਲ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਹੋ ਸਕਦਾ ਹੈ ਮਨ ਰਾਹੀਂ ਕਿਸੇ ਦਾ ਮਾੜਾ ਸੋਚਿਆ ਹੋਵੇ। ਤਾਂ ਪਾਤਸ਼ਾਹ ਮੁਸਕਰਾ ਪਏ ਤੇ ਕਹਿਣ ਲੱਗੇ, ਭਾਈ, ਜਿੰਨੀ ਦੇਰ ਤੱਕ ਕਿਸੇ ਦੇ ਬਾਰੇ ਮਾੜਾ ਸੋਚਦੇ ਹਾਂ ਜਾਂ ਮਾੜਾ ਕਰਦੇ ਹਾਂ, ਸਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਮਾੜੇ ਦੀ ਭਾਵਨਾ ਆਉਂਦੀ ਹੈ, ਉਨੀ ਦੇਰ ਤੱਕ ਸਾਡਾ ਮਾੜਾ ਮਾੜਾ ਹੋ ਹੀ ਨਹੀਂ ਸਕਦਾ। ਕਹਿੰਦੇ ਵੈਦ ਜੀ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ, ਜੇਕਰ ਤੁਸੀਂ ਮੇਰਾ ਰੋਗ ਲੱਭ ਲਿਆ ਤਾਂ ਹੁਣ ਇਹਦੀ ਦਵਾਈ ਵੀ ਦੱਸੋ। ਕਹਿੰਦੇ ਪਾਤਸ਼ਾਹ ਜੀ ਨੇ ਕਿਹਾ ਕਿ ਤੂੰ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰਨ ਦੇ ਲਈ ਕੀ ਕੀ ਕੀਤਾ ਸੀ? ਕਹਿੰਦੇ ਉਹ ਵੈਦ ਨੇ ਕਿਹਾ ਕਿ ਪਾਤਸ਼ਾਹ, ਮੈਨੂੰ ਕਿਸੇ ਨੇ ਯੋਗ ਬਾਰੇ ਦੱਸਿਆ ਤਾਂ ਮੈਂ ਆਪਣੇ ਮਨ ਨੂੰ ਸ਼ਾਂਤ ਕਰਨ ਦੇ ਲਈ ਯੋਗ ਕਰਦਾ ਰਿਹਾ, ਚੋਟੀ ਦਾ ਯੋਗ। ਪਰ ਕਹਿੰਦੇ ਜਦੋਂ ਮੈਂ ਯੋਗ ਦੇ ਵਿੱਚ ਹੁੰਨਾ ਤੇ ਉਸ ਆਸਣ ਦੇ ਵਿੱਚ ਬੈਠਾ ਹੁੰਨਾ ਤੇ ਉਦੋਂ ਤਾਂ ਮਨ ਸ਼ਾਂਤ ਹੁੰਦਾ, ਪਰ ਜਦੋਂ ਹੀ ਮੈਂ ਅੱਖਾਂ ਖੋਲ੍ਹਦਾ ਤਾਂ ਮੇਰਾ ਮਨ ਫਿਰ ਅਸ਼ਾਂਤ ਹੋ ਜਾਂਦਾ। ਕਹਿੰਦੇ ਗੁਰੂ ਸਾਹਿਬ ਜੀ ਨੇ ਫਿਰ ਮਨ ਨੂੰ ਸ਼ਾਂਤ ਕਰਨ ਦਾ ਪੱਕਾ ਹੱਲ ਦੱਸਿਆ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਭਾਈ, ਨਾਮ ਜਪ ਜਪ ਕੇ ਹੀ ਅਸੀਂ ਮਾੜੀ ਸੋਚ ਤੋਂ ਛੁਟਕਾਰਾ ਪਾ ਸਕਦੇ ਹਾਂ। ਪਾਤਸ਼ਾਹ ਨੇ ਕਿਹਾ ਕਿ ਨਾਮ ਜਪ ਜਪ ਕੇ ਹੀ ਸਾਡਾ ਮਾਨਸਿਕ ਸੰਤੁਲਨ ਠੀਕ ਹੁੰਦਾ ਹੈ, ਭਾਵ ਕਿ ਜੋ ਵੀ ਅਸੀਂ ਕਿਸੇ ਬਾਰੇ ਮਾੜਾ ਸੋਚਦੇ ਹਾਂ, ਮਨ ਦੇ ਵਿੱਚ ਬੁਰਾਈਆਂ ਹੀ ਚੱਲਦੀਆਂ ਹਨ। ਜਦੋਂ ਸਾਡੇ ਮਨ ਵਿੱਚ ਕਿਸੇ ਦੇ ਬਾਰੇ ਮਾੜੀ ਭਾਵਨਾ ਹੁੰਦੀ ਹੈ, ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਉਦੋਂ ਹੀ ਮਨ ਅਸ਼ਾਂਤ ਹੋ ਜਾਂਦਾ ਹੈ। ਤਾਂ ਇਹ ਸਭ ਦਾ ਗਿਆਨ ਸਾਨੂੰ ਹੋਣਾ ਜ਼ਰੂਰੀ ਹੈ। ਜਦੋਂ ਆਪਾਂ ਨਾਮ ਜਪਾਂਗੇ, ਨਾਮ ਜਪ ਕੇ ਇਹ ਬੁਰਾਈਆਂ ਦਾ ਹੱਲ ਹੋਵੇਗਾ, ਸਾਡਾ ਮਨ ਸਾਫ਼ ਹੋਵੇਗਾ, ਮਨ 'ਚੋਂ ਕਿਸੇ ਪ੍ਰਤੀ ਬੁਰੇ ਦੀ, ਮਾੜੀ ਬੁਰੇ ਦੀ ਮਾੜੀ ਭਾਵਨਾ ਨਿਕਲ ਜਾਵੇਗੀ। ਅਤੇ ਜਦੋਂ ਅਸੀਂ ਮਨ ਨੂੰ ਸਾਫ਼ ਕਰ ਲਿਆ ਤਾਂ ਇਹ ਬੁਰਾਈਆਂ ਮਨ ਵਿੱਚੋਂ ਨਿਕਲ ਜਾਂਦੀਆਂ ਹਨ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਨਾਮ ਜਪਾਂਗੇ, ਉਦੋਂ ਮਿਲਦੀ ਹੈ ਮਨ ਨੂੰ ਸ਼ਾਂਤੀ, ਸਕੂਨ। ਭਾਵ ਪਹਿਲਾਂ ਨਾਮ ਜਪਣਾ ਹੈ ਇਹ ਮਨ ਨੂੰ ਸਾਫ਼ ਕਰਨ ਦੇ ਲਈ। ਹੁਣ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਕਿ ਗੁਰਬਾਣੀ ਦੇ ਵਿੱਚ ਪਾਠ ਵਿੱਚ ਮਨ ਨਹੀਂ ਲੱਗਦਾ, ਪਾਠ ਕਰਨ ਦੇ ਵਿੱਚ, ਨਾਮ ਜਪਣ ਦੇ ਵਿੱਚ ਮਨ ਇਸ ਕਰਕੇ ਨਹੀਂ ਲੱਗਦਾ ਕਿਉਂਕਿ ਸਾਡਾ ਮਨ ਬਹੁਤ ਜ਼ਿਆਦਾ ਮੈਲਾ ਹੋ ਚੁੱਕਾ ਹੈ। ਅਸੀਂ ਆਪਣੇ ਮਨ ਦੇ ਵਿੱਚ ਬਹੁਤ ਸਾਰੇ ਔਗਣ, ਬਹੁਤ ਸਾਰੀਆਂ ਬੁਰਾਈਆਂ ਭਰ ਲਈਆਂ ਹਨ। ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਹੈ, ਕਿਸੇ ਦੇ ਪ੍ਰਤੀ ਮਨ ਦੇ ਵਿੱਚ ਗੁੱਸਾ ਹੈ। ਇਹ ਸਾਰੀਆਂ ਚੀਜ਼ਾਂ ਸਾਨੂੰ ਸਾਡੇ ਗੁਰੂ ਚਰਨਾਂ ਤੋਂ ਦੂਰ ਕਰਦੀਆਂ ਹਨ।
ਸਾਡੇ ਮਨ ਨੂੰ ਬੇਚੈਨ ਕਰਦੀਆਂ ਹਨ। ਪਰ ਜਿਵੇਂ ਜਿਵੇਂ ਆਪਾਂ ਨਾਮ ਜਪਾਂਗੇ, ਅਭਿਆਸ ਕਰਾਂਗੇ, ਤਾਂ ਫਿਰ ਇਹ ਬੁਰਾਈਆਂ ਸਾਡੇ ਮਨ ਦੇ ਵਿੱਚੋਂ ਨਿਕਲ ਜਾਣਗੀਆਂ। ਪਰ ਇੱਥੇ ਸਾਨੂੰ ਮਿਹਨਤ ਕਰਨੀ ਪਵੇਗੀ, ਮਨ ਬਾਣੀ ਦੇ ਵਿੱਚ ਜੁੜ ਜਾਵੇਗਾ। ਮਨ ਜੁੜੇ ਭਾਵੇਂ ਨਾ ਜੁੜੇ, ਪਰ ਨਾਮ ਜ਼ਰੂਰ ਜਪਣਾ ਹੈ। ਨਾਮ ਜਪਣਾ ਨਹੀਂ ਛੱਡਣਾ। ਤੁਰਦਿਆਂ ਫਿਰਦਿਆਂ, ਕੰਮ ਕਾਰ ਕਰਦਿਆਂ ਹੋਇਆਂ, ਸਵੇਰੇ ਉੱਠਦਿਆਂ ਸਾਰ ਚੌਂਕੜਾ ਮਾਰ ਕੇ, ਰਾਤ ਨੂੰ ਸੌਣ ਵੇਲੇ, ਮਤਲਬ ਜਦੋਂ ਵੀ ਮੌਕਾ ਮਿਲੇ ਨਾਮ ਜਪਣਾ ਹੈ। ਤਾਂ ਸਾਨੂੰ ਕਿਹੜਾ ਨਾਮ ਜਪਣ ਦੇ ਲਈ ਕਿਹਾ ਵਾਹਿਗੁਰੂ ਜੀ ਨੇ? ਸਿੱਖ ਧਰਮ ਦੇ ਵਿੱਚ ਸਾਨੂੰ ਸਾਡੇ ਗੁਰੂ ਸਾਹਿਬ ਜੀ ਨੇ ਗੁਰਮੰਤਰ ਦਿੱਤਾ ਹੈ। ਤਾਂ ਇਹ ਗੁਰਮੰਤਰ ਦਾ ਅਭਿਆਸ ਸਵੇਰੇ ਉੱਠਦਿਆਂ ਸਾਰ ਹੀ ਸ਼ੁਰੂ ਕਰ ਦੇਣਾ ਹੈ, ਤਾਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ। ਜਦੋਂ ਇਹ ਅਭਿਆਸ ਮਨ ਦੇ ਵਿੱਚ ਚੱਲਦਾ ਰਹਿੰਦਾ ਹੈ, ਗੁਰੂ ਦਾ ਸਿਮਰਨ ਚੱਲਦਾ ਰਹਿੰਦਾ ਹੈ, ਤਾਂ ਮਨ ਦੀ ਗੰਦਗੀ, ਮਨ ਦੀ ਮੈਲ ਆਪਣੇ ਆਪ ਸਾਫ਼ ਹੁੰਦੀ ਹੈ। ਸਾਡਾ ਮਨ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਜਿਵੇਂ ਚੀਜ਼ਾਂ ਸਾਡੇ ਮਨ ਦੇ ਵਿੱਚੋਂ ਨਿਕਲਣਗੀਆਂ, ਉਵੇਂ ਉਵੇਂ ਸਾਡਾ ਨਾਮ ਜਪਣ ਨੂੰ ਮਨ ਕਰੇਗਾ, ਉਵੇਂ ਉਵੇਂ ਗੁਰਬਾਣੀ ਦਾ ਪਾਠ ਕਰਨ ਨੂੰ ਮਨ ਕਰੇਗਾ। ਫਿਰ ਪਾਠ ਕਰਨ 'ਚ, ਨਾਮ ਜਪਣ 'ਚ ਆਨੰਦ ਆਵੇਗਾ। ਪਰ ਜਿੰਨੀ ਦੇਰ ਤੱਕ ਇਹ ਚੀਜ਼ਾਂ ਮਨ ਦੇ ਵਿੱਚ ਬੈਠੀਆਂ ਹਨ, ਓਨੀ ਦੇਰ ਤੱਕ ਪਾਠ ਕਰਦਿਆਂ ਕਾਹਲੀ ਪੈਣੀ, ਬੰਦੇ ਰੂਤੇ ਅਸੀਂ ਪਾਠ ਕਰਨਾ ਹੈ। ਵਿਕਾਰ ਵੀ ਪਾਠ ਕਰਨ ਨਹੀਂ ਦਿੰਦੇ, ਸਾਡੇ ਮਨ ਨੂੰ ਬਾਣੀ ਵਿੱਚ ਜੁੜਨ ਹੀ ਨਹੀਂ ਦਿੰਦੇ। ਪਰ ਅਭਿਆਸ ਕਰਨਾ ਨਹੀਂ ਛੱਡਣਾ। ਜਦੋਂ ਆਪਾਂ ਜਿੱਦ ਤੇ ਅੜੇ ਰਹਾਂਗੇ, ਰੋਜ਼-ਰੋਜ਼ ਉੱਠ ਕੇ ਪਾਠ ਕਰਾਂਗੇ, ਨਾਮ ਜਪਾਂਗੇ, ਤਾਂ ਫਿਰ ਇਹ ਵਿਕਾਰਾਂ ਨੂੰ ਸਾਡੇ ਮਨ ਚੋਂ ਨਿਕਲਣਾ ਹੀ ਪਵੇਗਾ। ਇਸ ਕਰਕੇ ਮਹਾਂਪੁਰਖ ਜੀ ਸਾਨੂੰ ਇਹੀ ਜੁਗਤ ਦੱਸਦੇ ਹਨ ਕਿ ਜੇ ਗੁਰਬਾਣੀ ਦੇ ਪਾਠ ਦੇ ਵਿੱਚ ਮਨ ਨਹੀਂ ਜੁੜਦਾ, ਗੁਰਬਾਣੀ ਦਾ ਪਾਠ ਕਰਨ ਨੂੰ ਮਨ ਨਹੀਂ ਕਰਦਾ, ਤਾਂ ਗੁਰੂ ਮੰਤਰ ਦੇ ਨਾਲ ਜੁੜ ਜਾਓ। ਵਾਹਿਗੁਰੂ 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 ਕਰਦੇ ਰਹੋ, ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਜਦੋਂ ਵੀ ਟਾਈਮ ਲੱਗੇ, ਕੰਮ ਕਰਦਿਆਂ ਵੀ ਤੁਸੀਂ ਵਾਹਿਗੁਰੂ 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 ਜਾਪ ਜਪਦੇ ਰਹੋ। ਸਵੇਰੇ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਮੰਤਰ ਅਤੇ ਫਿਰ ਉਸ ਤੋਂ ਬਾਅਦ ਇੱਕ ਪੰਕਤੀ ਹਰ ਰੋਜ਼ ਪੜ੍ਹਨੀ ਹੈ, ਵਿਚਾਰਨੀ ਹੈ, ਹਿਰਦੇ ਦੇ ਵਿੱਚ ਵਸਾ ਲੈਣੀ ਹੈ। ਉਹ ਪੰਕਤੀ ਕਿਹੜੀ ਹੈ? ਰੱਖੋ ਚਿੱਤ ਤੁਮ ਕੋ ਦੁਖ ਨਾਹੀ ਭਾਈ ਮੀਤ, ਪਰ ਕਾ ਬੁਰਾ ਨਾ ਰਾਖੋ ਚਿੱਤ, ਤੁਮ ਕੋ ਦੁਖ ਨਾਹੀ ਭਾਈ ਮਿੱਤ। ਆਪਣੇ ਮਨ ਨੂੰ ਹਰ ਰੋਜ਼ ਇਹ ਗੱਲ ਯਾਦ ਕਰਾਉਣੀ ਹੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਲਿਖ ਕੇ ਦਿੱਤਾ ਹੈ, ਇਸ ਗੱਲ ਦੀ ਗਰੰਟੀ ਦਿੱਤੀ ਹੈ ਕਿ ਜੇਕਰ ਤੂੰ ਬੰਦਿਆਂ ਕਿਸੇ ਦਾ ਮਾੜਾ ਕਰੇਂਗਾ, ਕਿਸੇ ਦਾ ਮਾੜਾ ਸੋਚੇਂਗਾ, ਤੇਰਾ ਮਾੜਾ ਹੋਵੇਗਾ। ਕਿਉਂਕਿ ਸਾਨੂੰ ਉਹ ਚੀਜ਼ਾਂ ਮਿਲਦੀਆਂ ਹਨ ਜੋ ਚੀਜ਼ਾਂ ਅਸੀਂ ਦੂਜਿਆਂ ਨੂੰ ਦਿੰਦੇ ਹਾਂ। ਇਹ ਚੀਜ਼ਾਂ ਦੁੱਗਣੀਆਂ ਚੁਗਣੀਆਂ ਹੋ ਕੇ ਸਾਡੇ ਕੋਲ ਵਾਪਸ ਆਉਂਦੀਆਂ ਹਨ। ਜੇ ਆਪਾਂ ਆਪਣੇ ਮਨ ਦੇ ਵਿੱਚ ਚੰਗੀ ਸੋਚ ਰੱਖਾਂਗੇ, ਚੰਗਾ ਕਰਮ ਕਰਾਂਗੇ, ਤਾਂ ਸਾਡੇ ਨਾਲ ਆਪਣੇ ਆਪ ਹੀ ਚੰਗਾ ਹੋਵੇਗਾ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।